ਨਹੀਂ ਨਹੀਂ ਕਿਤੇ ਨਹੀਂ ਬਣੀ ਬਣੂਗੀ ਨਹੀਂ ਨਹੀਂ ਆਪਣਾ ਜਿਹੜਾ ਕਰ ਦੋ ਆਪਣੀਏ ਯਾਰ ਆਪਣਾ ਉਹ ਗਰੁੱਪ ਨਹੀਂ ਆਪਣਾ ਇੱਕ ਬਖਰਾ ਬਣਾਉਂਦੇ ਇਹਦਾ ਇਹਦਾ ਮਤਲਬ ਗਰੁੱਪ ਬਣਾਏਗਾ ਬਖਰਾ ਬਣਾਉਂ ਗਣਾ ਸਿਰਫ ਬਣਾ ਬਣਾ ਨਹੀਂ ਯਾਰ ਸਿਰਫ ਬਣਾ ਜਿਹੜੀ ਹੈ ਸੀ ਕੀ ਹੈ ਮਾਨਗਰਮ ਮਾਨਗਰਮ ਸਚਿਨ ਇਹਦੇ ਦੇ ਕੇ ਜਿੱਤ ਕੇ ਆਈ ਨਹੀਂ ਯਾ ਫਿਰ ਤਾਂ ਅੰਕ ਆਵੇਗਾ ਇਹ ਮੁੰਡਾ thank <laughs> you ਉਹ ਰਾਮ ਜੀ ਦਾ ਨਾਮ ਇਹ ਲੈ ਕਰਨੇ ਨੇ ਤਾਂ ਪਾਣੀ ਬੰਦ ਕਰਨਾ ਪਾਏ ਚਪਾ ਪਈ ਹੈ ਨਾ ਪਰ ਆਈ ਚਪਾ ਹੈ ਮੈਂ ਕਿਹਨੇ ਚਪਲਾ ਪਾਈ ਇਹ ਕਿਹਨੇ ਚਪਲਾ ਪਾਈ ਹਿੰਦ ਉਹ ਇਹਨਾਂ ਤੋਂ ਜਿਹਨੇ ਉਹ ਵਾਈਟ ਵਾਲੇ ਨੇ ਵੀ ਲਪਣਾ ਪਈ ਜਿਹਨੇ ਵਾਈਪ ਵਰਨਾ ਪਤਾ ਨਾ ਉਹਦੇ ਵੀ ਡਿਪੋਣਾ ਪਈ ਆਹ ਇਹ ਤਾਂ ਮੁੰਡਾ ਮਰਜ਼ੀ ਚਪਲਾ ਲਾ ਦੇਣਾ ਹੈ ਕਪੜਾ ਬਤਾਵਾ ਬਾਕੀ ਦੋਗੇ ਨਹੀਂ ਨਹੀਂ ਕਪੜਾ ਚੁੱਤੀ ਨਹੀਂ ਚੁੱਪਾ ਰਿਹਾ ਜੇ ਤੁਹਾਨੂੰ ਕਿਹਦਾ ਕਪੜਾ ਬਤਾਉਣਾ ਹੈ ਕਿ ਕਪੜਾ ਮੈਂ ਆਉਂਗਾ ਇਹਨੇ ਖਟੇ ਪਰਨੇ ਵਾਲੇ ਨੂੰ ਕਪੜਾ ਦਿੰਦਾ ਜਿਸ ਨਾਮ ਆ ਉਹ ਉਸਤਨ ਕਮਰਾ ਜਿਹੜਾ ਪਿੰਨ ਮੰਦਿਰ ਵਾਲਾ ਉਹ ਬੜਾ ਜਾਂਦਾ ਕਿ ਮਸਤਾਹ ਕੋਈ ਕਿੰਨਾ ਮੰਦਿਰ ਮੰਨੂ ਚਾਹੁੰਦਾ ਹੈ ਕਿਹਦਾ ਭਰਾ ਜੀ অলਰੈਡੀ ਲੱਗਣਾ ਇਹ ਕਿਹਦਾ ਸਾਲਾ ਹੈ ਇੱਕ ਤਾਂ ਮੈਂ ਕਿਹਾ ਮੈਂ ਤੋਹਸ ਨੈਕਸਟ ਪੜਾ ਹਾਂ ਉਹ ਇੱਥੇ ਤੁਹਾਨੂੰ ਪਤਾ ਹੋਣਾ ਹੈ 1 2 3 ਬੰਦ ਹੋ ਗਏ ਨੇ ਕਰ ਰਹੇ ਹਾਂ ਉਹ ਸਾਈਡ ਤੇ ਹੋ ਗਏ ਆਓ ਜੀ ਆਜੋ

हैं अजय ਇਹਨੇ ਮੋਟਰਸਾਈਕਲ ਤੇ ਕੋਈ ਨਾ ਕੋਈ ਪਾਲਣ ਕਰ ਲਿਆ ਜਿਹੜਾ ਮੋਟਰਸਾਈਕਲ ਖੋਇਆ ਹੋਇਆ ਉਹ ਅਜੇ ਇਹਨਾਂ ਦੇ ਦੋ ਨਾਲ ਦੇ ਛੋਟੇ ਛੋਟੇ ਫਰਦਾਂ ਨੇ ਬਾਕੀ ਹੋਰਾਂ ਕੋਲ ਉਹ ਰੰਗਨ ਕਰਨਾ 30 ਤਰੀਕ ਨੂੰ 30 ਅਗਸਤ ਨੂੰ ਇੱਕ ਮੋਟਰਸਾਈਕਲ ਤਰਸੀਮ ਸਿੰਘ ਨਾਮ ਦਾ ਵਿਅਕਤੀ ਸੀਗਾ ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋ ਕੇ ਲੈ ਗਏ ਸੀਗੇ ਉਹਦੀ ਅਸੀਂ ਕੇਸ ਰਿਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਪੀ ਇਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਇੱਕ ਮਨਪ੍ਰੀਤ ਮੰਨੂ ਸਨੋਂ ਅਤੇ ਇੱਕ ਦਸਪੀਤ ਰੈਇਜ਼ਰਸ ਆਫ ਬੋੜੇਵਾਲ ਇਹਨਾਂ ਨੂੰ ਗ੍ਰਫਤਾਰ ਕੀਤਾ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿੱਤੇ ਖੋ ਕਰਨ ਆਏ ਸੀਗੇ ਉਹ ਮੋਟਰਸਾਈਕਲ ਅਸੀਂ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਇਸੇ ਗ੍ਰੋ ਨੇ ਇੱਕ ਜਿਹੜਾ ਜੱਜਿਆਣੀ ਪਿੰਡ ਪੈਂਦਾ ਮਜੀਠੇ ਦੇ ਵਿੱਚ 5 ਤਰੀਕ ਨੂੰ 5 9 ਨੂੰ ਜਿਹੜਾ ਇੱਕ ਲੇਡੀਸ ਸੀਗੀ ਉੱਥੇ ਉਹਦੇ ਕੋਲੋਂ ਇੱਕ ਮੋਬਾਈਲ ਵਧੀ ਇਹਨਾਂ ਨੇ ਖੋਈ ਉਹ ਉਹ ਮੋਪੜ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ ਮੋਪੜ ਵੀਰਾਂ ਕੋਲੋਂ ਇਸੇ ਦੌਰਾਨ ਹੀ 7 ਤਰੀਕ ਨੂੰ 7 9 ਇਸੇ ਮਹੀਨੇ ਦੀ 7 ਤਰੀਕ ਨੂੰ ਇੱਕ ਕਲੈਰਕਲਾਂ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸੰਸਨੀਖੇਜ਼ ਜਿਹੜਾ ਕ੍ਰਾਈਮ ਕੀਤਾ ਜਿਹੜਾ ਉਹਨੇ ਆਮਦੌਕੇ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ ਉਹਦੇ ਵਿੱਚ ਜਿਹੜਾ ਹੈ ਉਹ 1.5 ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ ਪੰਜ ਮੋਬਾਈਲ ਫੋਨ ਜਿਹੜੇ ਉੱਥੇ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉੱਥੇ ਦੁਕਾਨ ਦੇ ਓਨਰ ਉਹਦੇ ਫੋਨ ਤੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਕੋਕੇ ਲੱਗੇ ਇਹ ਸਾਰੇ ਜਿਹਦੇ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਇਹਦੇ ਚ ਅਸੀਂ ਦੋ ਬੰਦੇ ਜਿਹੜੇ ਜਿਹੜੇ ਪਹਿਲੇ ਜਿਹੜੇ ਫਰਲੇ ਦਿਸਪਿੰਦਰ ਸਿੰਘ ਬੋੜਾ ਤੇ ਮਨਪ੍ਰੀਤ ਸਿੰਘ ਮੰਨੂ ਜਿਹੜਾ ਜੰਗਲੇ ਦਾ ਰਹਿਣ ਵਾਲਾ ਵਿੱਚ ਮਨਪ੍ਰੀਤ ਮੰਨੂ ਜਿਹੜਾ ਵਾ ਇੱਥੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਸੀਏ ਤੇ ਆਲਰੇਡੀ ਪੁਰਾਣੇ ਜਿਹੜੇ ਦਰਜਾ ਦਰਜਾ ਪਰਸੈਂਟ ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਇਹ ਸਾਹਮਣ ਇਹ ਨਾਲ ਜਿਹੜਾ ਸਾਲਾ ਹੈ ਇਹ ਜਿਹਨੇ ਤਿੰਨ ਬੰਦੇ ਤਾਂ ਇੱਥੋਂ ਸੀਗੇ ਇਹ ਸੀਗੇ ਦੋ ਬੰਦੇ ਇਹਨਾਂ ਨੇ ਜਿਹੜੇ ਆ ਉਹ ਅੰਮ੍ਰਿਤਸਰ ਤੋਂ ਬੁਲਾਏ ਸੀ ਹੋਰ ਇਹਨਾਂ ਪੰਜਾਂ ਜਿਹੜਿਆਂ ਨੇ ਰਲ ਕੇ ਜਿਹੜੀ ਹੈ ਉਹ ਕਲੀਅਰ ਕਰਨ ਵਾਲੀ ਜਿਹੜਾ ਡਾਕੇ ਨੂੰ ਇਨਜਾਮ ਦਿੱਤਾ ਅ ਇਸੇ ਇਨਵੈਸਟੀਗੇਸ਼ਨ ਦੌਰਾਨ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਹੈ ਪ੍ਰਿੰਸ ਸਨੋ ਪ੍ਰਗਤ ਸਿੰਘ ਹੈ ਇਹ ਅਸੀਂ ਜਿਹੜੇ ਗ੍ਰਫਤਾਰ ਕਰ ਲਏ ਆ ਤੇ ਇਹ ਜਿਹੜੇ ਬਾਕੀ ਜਿਹੜੇ ਤਿੰਨ ਲੰਦੇ ਆ ਉਹ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ ਅ ਹੁਣ ਤੱਕ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਇੱਕ ਜਿਹੜੀ ਐ ਮੋਪੇਡ ਦੋ ਜਿਹੜੇ ਮੋਬਾਈਲ ਫੋਨ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਥੇ ਕਲੀਅਰ ਕਲਾਂ ਡਾਕੇ ਦੇ ਦੌਰਾਨ ਕੋਇਆ ਸੀਗਾ ਉਹ ਅਸੀਂ ਬਰਾਮਦ ਕਰ ਚੁੱਕੇ ਆ ਜੀ ਬਖਸ਼ਾ ਜਾ ਸਕਦਾ ਹੈ ਇਨਵੈਸਟਿਗੇਸ਼ਨ ਹਾਂਜੀ ਅਨਵੈਸਟਿਗੇਸ਼ਨ ਦਾ ਬੋਰਡ ਖਲਾਫ ਵੀ ਹੋ ਸਕਦਾ ਜੀ ਹਾਂ ਹਜੇ ਤਾਂ ਪ੍ਰੀਲੀਮਰੀ ਹੈ ਅਜੇ ਇਹਨਾਂ ਕੋਲ ਹੋਰ ਪੁਸ਼ਕਸ਼ ਕਰ ਰਹੇ ਆ ਕਿ ਹੋਰ ਵੀ ਕਾਫੀ ਜਿਹੜੀਆਂ ਲੁੱਟਾਂ ਖੋਹਾਂ ਦੀ ਵਾਰਦਾਤਾਂ ਜਿਹੜਾ ਸਾਨੂੰ ਆਸ ਹੈ ਵੀ ਇਹਨਾਂ ਦੇ ਕੋਲ ਸਾਨੂੰ ਪ੍ਰੇਸ ਹੋਣਗੇ ਸਪੈਸ਼ਲੀ ਜਿਹੜੇ ਬੰਦੇ ਹਜੇ ਨਹੀਂ ਫੜੇ ਗਏ ਉਹ ਇਹਨਾਂ ਨੂੰ ਜ਼ਿਆਦਾ ਡਿਸਪਰੇਟ ਨੇ ਜਿਹੜੇ ਵੈਪਨਸ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਉਸਮਾਨ ਜਿਹੜਾ ਉਹ ਇਹਦਾ ਵੀ ਬਰਾਮਦ ਕਰਨਾ ਬਾਕੀ ਆ ਤੇ ਹੋਰ ਵੀ ਜਿਹੜੇ ਕਾਫੀ ਜਿਹੜਾ ਇਹਨਾਂ ਕੋਲ ਜਿਹੜੇ ਖੁਲਾਸੀ ਹੋਣ ਦੀ ਆਸ ਹੈ ਸਰ ਜੀ ਇਹ ਪਹਿਲੇ ਸਾਰੇ ਜਣੇ ਜਿਹੜੇ ਆ ਗਏ ਐ ਇੱਥੇ ਜੰਗਲਾ ਪੁਲ ਪੈਂਦਾ ਹੈ ਸਾਡਾ ਜਿਹੜਾ ਜੰਗਲਾ ਮਹਿਰ ਦਾ ਪੁਲ ਹੈ ਜਿਹੜੇ ਅੰਮ੍ਰਿਤਸਰ ਤੋਂ ਦੋ ਦੋ ਮੁੰਡੇ ਜਿਹੜੇ ਮੋਟਰਸਾਈਕਲ ਤੇ ਉੱਥੋਂ ਆਏ ਐ ਤੇ ਜਿਹਦੇ ਚ ਇੱਕ ਪ੍ਰਿੰਸੀਪਲ ਦੂਜੇ ਦਾ ਨਾਮ ਨਹੀਂ ਹੈ ਜਿਹਨਾਂ ਡਿਸਕਲੋਸ ਕਰਾਂਗਾ ਇੱਕ ਜਿਹੜਾ ਸੀ ਅਰੈਸਟ ਕਰ ਲਿਆ ਇਹ ਦੋ ਜਣੇ ਉਥੋਂ ਅੰਮ੍ਰਿਤਸਰ ਤੋਂ ਆਏ ਤੇ ਤਿੰਨ ਜਣੇ ਜਿਹੜੇ ਆ ਇੱਕ ਮਨਪ੍ਰੀਤ ਮੰਨੂ ਇੱਕ ਇਹਦਾ ਹੋਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ ਇਹ ਤਿੰਨੇ ਜਣੇ ਜੰਗਲੇ ਪਿੰਡ ਤੋਂ ਉੱਥੇ ਇਕੱਠੇ ਹੋਏ ਇੱਥੋਂ ਇਕੱਠੇ ਹੋ ਕੇ ਵਾਇਆ ਨਾਸਰ ਕੇ ਨਾਸਰ ਕੇ ਤੂੰ ਜਾ ਕੇ ਇਹਨਾਂ ਨੇ ਤੇ ਨਾਸਰ ਕੇ ਤੋਂ ਕੋਈ ਕਰੀਬ 2-3 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਲੀਅਰ ਕਲਾ ਪਿੰਡ ਹੈ ਉੱਥੇ ਜਾ ਕੇ ਤੇ ਇਸ ਘਟਨਾ ਬਾਰੇ ਜਾਣ ਦੋਤਾ ਮੋਟੀਵੇਸ਼ਨ ਦੇ ਪਿੱਛੇ ਇਜ਼ੀ ਮੈਨ ਨਹੀਂ ਹੁੰਦਾ ਜੀ ਸੌਕੇ ਕਿਉਂਕਿ ਸਾਰੇ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ ਇਹ ਲੱਗੇ ਜਿਹੜਾ ਵੈ ਇਹਦੇ ਵਿੱਚੋਂ ਜਿਹੜਾ ਮਨਪ੍ਰੀਤ ਮੰਨੋ ਤੇ ਮੈਂ ਦੂਜੇ ਦਾ ਭਰਾ ਤੇ ਇਹਦਾ ਸਾਲਾ ਜਿਹੜਾ ਉਹ ਹੈਬਿਚੁਅਲ ਜਿਹੜੇ ਨੇ ਨਸ਼ਾ ਕਰਨ ਦੇ ਬਸ ਆਪਣੇ ਨਸ਼ੇ ਵਾਸਤੇ ਪੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਜਾਂ ਦੇਤਾ ਤੇਰੇ ਕਹਰੇ ਇਹਨਾਂ ਦੇ ਪੈਸੀ ਇਟੇ ਲੈਪਟਾਪ ਵਗੈਰਾ ਖਰੀਦਿਆ ਸੀ ਉਹ ਤਾਂ ਆਪੂ ਕੋ ਸਾਰਾ ਜਿਹੜਾ ਵੈ ਉਹ ਸਾਰਾ ਅਮਰਸਰ ਵਾਲਾ ਜਿਹੜਾ ਮੁੰਡਾ ਉਹ ਤੇ ਪਲੱਸ ਨਾਲ ਜਿਹੜਾ ਇਹਦਾ ਸਾਲਾ ਵੈ ਉਹ ਸਾਰਾ ਜਿਹੜਾ ਵੈ ਕਿਉਂਕਿ ਉਹ ਜਿਹੜੇ ਆਪਣੇ ਆਪ ਲੋਕ ਮੇਨ ਸੀਨੀਅਰ ਲਿਟਰਸੀ ਇਹਨਾਂ ਦੇ ਯਾਹ ਦੇਖ ਸੀਨੀਅਰ ਮੈਂਬਰ ਸੀਗੇ ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ ਇਹਦੇ ਅਸੀਂ ਵਾਰ ਦਾ ਤੋਂ ਦੂਜੇ ਦਿਨ ਨਹੀਂ ਦੂਜੇ ਤੀਜੇ ਦਿਨ ਜਿਹੜਾ ਜਿਹੜਾ ਇਹ ਤੀਜੇ ਚੌਥੇ ਦਿਨ ਜਿਹੜੇ ਅਰੈਸਟ ਕਰ ਲਏ ਪਰ ਜੇ ਧੋੜੇ ਹੀ ਫਿਰਦੇ ਸੀ ਜਿਹਨਾਂ ਨੂੰ ਪਤਾ ਲੱਗ ਗਿਆ ਸੀ ਕਿਉਂਕਿ ਸਾਡੀ ਵੀ ਆ ਕੇ ਜ਼ੀਰੋ ਹੀ ਆ ਕੇ ਜੰਗਲੇ ਪੈਣ ਤੇ ਸਾਰਾ ਹੋ ਰਿਹਾ ਸੀਗਾ ਜੰਗਲੇ ਪੈਣ ਦੇ ਹਲਦ ਵਾਲੇ ਪਰ ਇਹ ਜੰਗਲੇ ਦੇ ਨਾਲ ਹੀ ਕਨੈਕਟਡ ਸੀਗੇ ਜਿਹੜੇ ਮੇਨ ਤਿੰਨ ਬੰਦੇ ਤੇ ਉਹ ਅਸੀਂ ਜਿਹੜੇ ਇੱਕ ਇਤੂ ਜਿਹੜਾ ਮਨਪ੍ਰੀਤ ਅਸੀਂ ਕਾਬੂ ਕਰ ਲਿਆ ਬਾਕੀ ਜਿਹੜੇ ਉਹਨਾਂ ਨੂੰ ਪਤਾ ਲੱਗ ਪਤਾ ਲੱਗ ਗਿਆ ਸੀ ਪੁਲਿਸ ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਇਹ ਪੰਜ ਜਣੇ ਨੇ ਜੀ ਇੰਨੇ ਤੇ ਰਿਸ਼ਤੇਦਾਰੀ ਆਪਸ ਦੇ ਵਿੱਚ ਜਿਹੜਾ ਦੂਸਰਾ ਵਾ ਇੱਕ ਅਮਰਸਰ ਵਾਲਾ ਜਿਹੜਾ ਵਾ ਉਹ ਤੇ ਇੱਕ ਇਹਨਾਂ ਦਾ ਇੱਕ ਇਹਦਾ ਜਿਹੜਾ ਮਨਪ੍ਰੀਤ ਮੰਨੂ ਦਾ ਜਿਹੜਾ ਸਾਲਾ ਵਾ ਇਹ ਦੋਨੇ ਜਣੇ ਬਾਹਰ ਡਬਈ ਇਕੱਠੇ ਰਹੇ ਆ ਤੇ ਇੱਕ ਜਿਹੜਾ ਸੀ ਅਮਰਸਰ ਦਾ ਖੜਿਆ ਪ੍ਰਿੰਸ ਇਹ ਤੇ ਜਿਹੜਾ ਦੂਸਰਾ ਅਮਰਸਰ ਵਾਲਾ ਡਬਈ ਰਿਹਾ ਉਹਦਾ ਇਹ ਸਾਲੇ ਦਾ ਦੋਸਤ ਜਿਹੜਾ ਉਹ ਆਪਸ ਦੇ ਵਿੱਚ ਨੌਨ ਸੀਗੇ